ਸਤਿ ਸ਼੍ਰੀ ਅਕਾਲ ਪੰਜਾਬੀ ਭਰਾਵੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ, ਕੋਈ ਦੁੱਖ ਤਕਲੀਫ 'ਚ ਨਾ ਹੋਵੇ। ਇੱਕ ਚੈਨਲ ਮੇਰਾ ਹੈਗਾ ਪੰਜਾਬ ਦੇ ਪਿੰਡ ਟੂ ਤੇ ਦੂਜਾ ਚੈਨਲ ਹੈਗਾ Punjabi hon da Maan. Like, share, subscribe, comment ਕਰ ਦਿਓ। ਮਨ ਉਦਾਸ ਜਿਹਾ, ਇੱਦਾਂ ਲੱਗਦਾ ਵੀ ਦੁਨੀਆ 'ਤੇ ਕੁਛ ਹੈ ਹੀ ਨਹੀਂ, ਕੋਈ ਹੈ ਹੀ ਨਹੀਂ ਗਾ ਦੁਨੀਆ 'ਤੇ। ਰੱਬ ਵੀ ਨਹੀਂ ਸਾਥ ਦਿੰਦਾ, ਲੈ ਕੇ ਨਹੀਂ ਜਾਂਦਾ ਦੁਨੀਆ ਤੋਂ। ਰੋਜ਼ ਅਰਦਾਸ ਕਰਕੇ ਪੈਂਦਾ ਵੀ ਮੈਂ ਸੁੱਤਾ ਪਿਆ ਰਹਿ ਜਾ, ਸਵੇਰੇ ਮਰਿਆ ਹੀ ਉੱਠਾਂ। ਬੜਾ ਬੁਰਾ ਹਾਲ ਹੈ ਪੰਜਾਬੀ ਭਰਾਵੋ। ਜੇ ਵਿਆਹ ਕਰਾਉਣਾ ਨਾ, ਸੋਚ ਸਮਝ ਕੇ ਕਰਾਇਓ, ਅਗਲਾ ਤਾਂ ਕਰਾਇਆ ਹੀ ਨਾ, ਕੋਈ ਫਾਇਦਾ ਨਹੀਂ, ਬਰਬਾਦ ਹੋ ਜਾਂਦੀ ਹੈ ਜ਼ਿੰਦਗੀ। ਪਹਿਲਾਂ ਪਹਿਲਾਂ ਪੰਜ ਚਾਰ ਸਾਲ ਵਧੀਆ ਲੱਗਦੀ ਹੈ, ਉਸ ਤੋਂ ਬਾਅਦ ਤਾਂ ਜੇ ਸਾਥੀ ਪਾਰਟਨਰ ਵਧੀਆ, ਫਿਰ ਜ਼ਿੰਦਗੀ ਤੁਹਾਡੀ ਵਧੀਆ ਲੰਘ ਜੂ। ਜੇ ਪਾਰਟਨਰ ਨਹੀਂ ਵਧੀਆ, ਫਿਰ ਕੋਈ ਖਾਸ ਜ਼ਿੰਦਗੀ ਨਹੀਂ। ਇਸ ਲਈ ਤਾਂ ਹੀ ਕਹਿੰਦੇ ਆ, ਜੇ ਲੱਡੂ ਖਾਈਏ ਤਾਂ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਇੱਕ ਕਹਾਵਤ ਆ, ਭੁੱਲ ਗਏ ਹੁਣ ਤਾਂ ਸਭ ਕੁਛ ਪਹਿਲਾਂ ਨਾਲੋਂ। ਹੁਣ ਤਾਂ ਟਾਈਮ ਪਾਸ ਕਰ ਰਹੇ ਹਾਂ, ਇੱਕ ਇੱਕ ਦਿਨ ਕੱਟ ਰਹੇ ਹਾਂ। ਕਿਸੇ ਨੂੰ ਕਿਸੇ 'ਤੇ ਕੋਈ ਫਰਕ ਨਹੀਂ ਪੈਂਦਾ, ਮਰੇ ਚਾਹੇ ਕੋਈ ਜਿਉਵੇ। ਤੁਹਾਡਾ ਵੀ ਇਹੀ ਹਾਲ ਹੋਣਾ ਵੀਰੋ। ਵਿਆਹ ਨਾ ਕਰਾਇਓ ਜਾਂ ਸੋਚ ਸਮਝ ਕੇ ਕਰਾਇਓ, ਨਹੀਂ ਤਾਂ ਤੁਹਾਡੀ ਵੀ ਜ਼ਿੰਦਗੀ ਬਰਬਾਦ ਹੋ ਜੂ ਮੇਰੇ ਵਾਂਗੂ, ਜਿਵੇਂ ਮੈਂ ਬਰਬਾਦ ਹੋਇਆ। ਹੁਣ ਤਾਂ ਇੰਤਜ਼ਾਰ ਆ ਰੱਬ ਦਾ, ਕਦ ਚੱਕ ਕੇ ਲੈ ਕੇ ਜਾਏਗਾ ਤੂੰ ਦੁਨੀਆ ਤੋਂ, ਮਾਰ ਦੇ। ਮੈਂ ਤਾਂ ਕਹਿਣਾ ਰੱਬ ਨੂੰ, ਰੱਬਾ ਮੈਨੂੰ ਖਤਮ ਕਰ ਦੇ। ਕੀ ਇਹ ਤੇਰੀ ਦੁਨੀਆ ਬੇਕਾਰ ਘਟੀਆ ਦੁਨੀਆ ਹੈ। ਜਿਹਦੇ ਕੋਲ ਪੈਸਾ ਉਹਦੇ ਸਾਰੇ ਸਾਥੀ ਨੇ, ਜਿਹਦੇ ਕੋਲ ਕੁਛ ਨਹੀਂ ਉਹਦਾ ਕੋਈ ਵੀ ਨਹੀਂ ਹੈਗਾ। ਭੈਣ ਚੋ ਪਰਿਵਾਰ ਦੇ ਮੈਂਬਰ ਵੀ ਨਹੀਂ ਆਪਦੇ ਬਣ ਕੇ ਰਹਿੰਦੇ ਫਿਰ ਵੀ ਇਹ ਕੋਈ ਬੰਦਾ। ਮੈਂ ਤਾਂ ਆਪਦੀ ਜ਼ਿੰਦਗੀ ਆਪਦੇ ਪਰਿਵਾਰ ਦੇ ਲੇਖੇ ਲਾਤੀ, ਪਰ ਕੋਈ ਮੇਰਾ ਨਹੀਂ ਬਣਿਆ। ਸਾਰਿਆਂ ਸਾਰਿਆਂ ਨੇ ਛੱਡ ਛੁਟਕਾਰਾ ਪਾ ਤਾ, ਖਤਮ ਹੋ ਗਿਆ। ਅੱਜ ਇਹੋ ਜਿਹੀ ਜਗ੍ਹਾ ਆ ਕੇ ਖੜ੍ਹਾ ਹੋ ਗਿਆ ਨਾ, ਨਾ ਮੈਂ ਅੱਗੇ ਜਾ ਸਕਦਾ ਨਾ ਪਿੱਛੇ ਜਾ ਸਕਦਾ, ਬਸ ਮੌਤ ਦਾ ਇੰਤਜ਼ਾਰ ਆ। ਇਹ ਨਹੀਂ ਪਤਾ ਹੁਣ ਸੌ ਸਾਹ ਕਦੋਂ ਨਿਕਲਣਗੇ। ਜਿੱਦਣ ਸਾਹ ਨਿਕਲ ਗਏ ਉੱਦਣ ਰੱਬ ਦਾ ਸ਼ੁਕਰਾਨਾ ਕਰੂੰਗਾ, ਰੱਬਾ ਅੱਜ ਹੀ ਰਾਤ ਨੂੰ ਸੁੱਤੇ ਪਏ ਹੀ ਲੈ ਜਾ।
ਫਿਰ ਚਾਹੇ ਕੋਈ ਕਿਸੇ ਨੂੰ ਜ਼ਮੀਨ ਦੇਵੇ ਨਾ ਦੇਵੇ, ਮਾਂ ਚੁਦਾਵੇ ਖੜ੍ਹ ਕੇ। ਜਿਵੇਂ ਮਾਤਾ ਨੇ ਆਪਦੇ ਮੁੰਡੇ ਨੂੰ, ਬੜੇ ਨੂੰ ਬਾਰਾਂ ਤੇਰਾਂ ਲੱਖ ਰੁਪਈਆ ਦੇ ਤਾ ਜ਼ਮੀਨ ਲੈਣ ਨੂੰ, ਮੈਨੂੰ ਲੱਖ ਰੁਪਈਆ ਨਹੀਂ ਦਿੰਦੀ ਦੁਕਾਨ 'ਤੇ ਪਾਉਣ ਨੂੰ, ਤਾਂ ਇਹ ਮਾਤਾ ਬੁਰਾ ਹਾਲ ਕੀਤਾ ਹੋਇਆ। ਕੋਈ ਫਾਇਦਾ ਨਹੀਂ ਜ਼ਿੰਦਗੀ ਦਾ, ਬੇਕਾਰ ਜ਼ਿੰਦਗੀ ਹੈ ਵੀਰੋ, ਬਿਲਕੁਲ ਬੇਕਾਰ ਜ਼ਿੰਦਗੀ ਹੈ। ਜਿਨ੍ਹਾਂ ਦੇ ਮਾਂ ਪਿਓ ਚੰਗੇ ਆ, ਉਹਨਾਂ ਲਈ ਜ਼ਿੰਦਗੀ ਚੰਗੀ ਹੈ, ਜਾਂ ਜਿਨ੍ਹਾਂ ਦਾ ਅਗਲਾ ਪਰਿਵਾਰ ਜਿਹੜਾ ਨਵਾਂ ਵਿਆਹ ਕੇ ਆਉਣਾ ਉਹ ਚੰਗਾ, ਤਾਂ ਉਹਨਾਂ ਨਾਲ ਵੀ ਜ਼ਿੰਦਗੀ ਵਧੀਆ, ਨਹੀਂ ਤਾਂ ਬੇਕਾਰ ਆ, ਵਿਆਹ ਨਾ ਕਰਾਇਓ ਮੇਰੀ ਮੰਨਦੇ ਹੋ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।